ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਮਲਾਈ ਦੀ ਸਬਜ਼ੀ। ਆਪਾਂ ਇੱਕ ਬਾਟੀ ਲਈ ਮਲਾਈ ਦੀ, ਦੋ ਟਮਾਟਰ, ਇੱਕ ਬੜਾ ਪਿਆਜ਼, ਤਿੰਨ ਹਰੀ ਮਿਰਚ, ਇਹਨਾਂ ਨੂੰ ਆਪਾਂ ਨੇ ਬਰੀਕ ਬਰੀਕ ਕੱਟ ਲਿਆ। ਆਪਾਂ ਨੇ ਬਾਕੀ ਸੁੱਕੇ ਮਸਾਲੇ ਲਏ: ਨੂਣ, ਕਸੂਰੀ ਮੇਥੀ, ਅਦਰਕ ਦਾ ਪੇਸਟ, ਲਸਣ ਦਾ ਪੇਸਟ, ਜੀਰਾ, ਹਲਦੀ, ਨਮਕ। ਇਹ ਜਿਹੜੇ ਸਮਾਨ ਆਪਾਂ ਨੇ ਪਾਉਣੇ ਮਸਾਲੇ ਦੇ ਵਿੱਚ, ਉਹ ਆਪਾਂ ਨੇ ਤਿਆਰ ਕਰ ਲਏ। ਹੁਣ ਆਪਾਂ ਪਾਵਾਂਗੇ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ। ਤੇਲ ਨੂੰ ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਗਰਮ ਕਰ ਲੈਣਾ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਜੀਰੇ ਦਾ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਕਰਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਲਸਣ ਦਾ ਪੇਸਟ। ਇਹ ਜਿਹੜੀ ਸਬਜ਼ੀ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ ਦਾ ਪੇਸਟ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ, ਤਾਂ ਕਿ ਜਿਹੜਾ ਸਾਡਾ ਅਦਰਕ ਆ ਉਹ ਵੀ ਪੂਰੀ ਤਰ੍ਹਾਂ ਬਰਾਊਨ ਹੋ ਜਾਵੇ। ਤੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਤਿੰਨ ਕੱਟੀ ਹੋਈ ਹਰੀ ਮਿਰਚ। ਆਪਾਂ ਲਾਲ ਮਿਰਚ ਦਾ ਪਾਊਡਰ ਨਹੀਂ ਪਾਉਣਾ, ਆਪਾਂ ਸਿਰਫ ਦੇਗੀ ਲਾਲ ਮਿਰਚ ਪਾਉਣੀ ਹੈ ਰੰਗ ਕਰਨ ਵਾਸਤੇ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਨੇ ਉਦੋਂ ਤੱਕ ਇਹਨੂੰ ਹਿਲਾਉਣਾ ਜਦੋਂ ਤੱਕ ਪਿਆਜ਼ ਜਿਹੜਾ ਸਾਡਾ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਨੂੰ ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਬਰਾਊਨ ਕਰਨਾ, ਤਾਂ ਕਿ ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਵੇ। ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਟਮਾਟਰ। ਹਾਂਜੀ, ਟਮਾਟਰ ਆਪਾਂ ਨੇ ਪਾਤੇ। ਨਾਲ ਜਿਹੜੇ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਹਨੂੰ ਦੋ ਮਿੰਟ ਵਾਸਤੇ ਢੱਕਣ ਢੱਕਾਂਗੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਹਾਂਜੀ, ਦੋ ਮਿੰਟ ਹੋ ਗਏ। ਹੁਣ ਆਪਾਂ ਢੱਕਣ ਚੱਕ ਕੇ ਦੇਖਦੇ ਹਾਂ। ਪਿਆਜ਼, ਟਮਾਟਰ ਦੋਨੇ ਸਾਡੇ ਜਿਹੜੇ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਬਣ ਗਏ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ, ਕੜਛੀ ਦੇ ਨਾਲ ਮਿਕਸ ਕਰ ਦੇਣਾ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਮਲਾਈ ਅਸੀਂ ਦੋ ਦਿਨ ਦੀ ਵੀ ਲੈ ਸਕਦੇ ਹਾਂ, ਇਕੱਠੀ ਕਰ ਸਕਦੇ ਹਾਂ ਤੇ ਬਹੁਤ ਹੀ ਜਿਹੜੀ ਸਵਾਦਿਸ਼ਟ ਇਹ ਸਬਜ਼ੀ ਤਿਆਰ ਹੁੰਦੀ ਹੈ। ਤੇ ਹੁਣ ਪਾਵਾਂਗੇ ਆਪਾਂ ਲੋੜ ਦੇ ਮੁਤਾਬਕ ਨੂਣ। ਅਸੀਂ ਅੱਧਾ ਚਮਚ ਨੂਣ ਪਾਇਆ ਤੇ ਨੂਣ ਨੂੰ ਆਪਾਂ ਨੇ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ, ਤਾਂ ਕਿ ਜਿਹੜੇ ਸਾਡਾ ਨਮਕ ਉਹ ਸਾਰੇ ਮਸਾਲੇ ਦੇ ਵਿੱਚ ਰਲ ਜਾਵੇ।
ਹਾਂਜੀ, ਤੇ ਹੁਣ ਪਾਵਾਂਗੇ ਆਪਾਂ ਦੇਗੀ ਮਿਰਚ। ਇਹ ਮਿਰਚ ਦਾ ਤੇਜ਼ ਨਹੀਂ ਹੁੰਦੀ, ਇਹ ਸਿਰਫ ਇੱਕ ਕਲਰ ਕਰਨ ਵਾਸਤੇ ਹੁੰਦੀ ਹੈ। ਇਹ ਆਪਾਂ ਨੇ ਪਾਇਆ ਅੱਧਾ ਚਮਚ, ਉਹ ਆਪਣੀ ਮਰਜ਼ੀ ਹੈ ਪਾਉਣਾ ਨਹੀਂ ਪਾਉਣਾ, ਪਰ ਸਬਜ਼ੀ ਜਿਹੜੀ ਦੇਖਣ ਦੇ ਵਿੱਚ ਬਹੁਤ ਹੀ ਵਧੀਆ ਲੱਗਦੀ ਹੈ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਅਸੀਂ ਅੱਧਾ ਚਮਚ ਜਿਹੜਾ ਹਲਦੀ ਤੇ ਪਾਇਆ, ਤੇ ਹਲਦੀ ਨੂੰ ਆਪਾਂ ਨੇ ਮਿਕਸ ਕਰਨਾ ਤਾਂ ਕਿ ਪੂਰੀ ਤਰ੍ਹਾਂ ਮਿਕਸ ਹੋ ਜਾਵੇ ਮਸਾਲੇ ਦੇ ਵਿੱਚ। ਹਾਂਜੀ, ਤੇ ਹੁਣ ਪਾਵਾਂਗੇ ਅਸੀਂ ਕਸੂਰੀ ਮੇਥੀ। ਕਸੂਰੀ ਮੇਥੀ ਹੈ ਜਿਹੜੀ ਉਹ ਹਰੇਕ ਦਾਲ ਸਬਜ਼ੀ ਦਾ ਟੇਸਟ ਵਧਾਉਂਦੀ ਹੈ, ਤੇ ਆਪਾਂ ਨੇ ਅੱਧਾ ਚਮਚ ਪਾਇਆ ਕਸੂਰੀ ਮੇਥੀ ਦਾ। ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਤੇ ਜੇ ਤੁਹਾਨੂੰ ਮੇਰਾ ਵੀਡੀਓ ਵਧੀਆ ਲੱਗਦੀ ਲਾਈਕ ਕਮੈਂਟ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਹਾਂਜੀ, ਅੱਧੀ ਕੌਲੀ ਪਾਈ ਆਪਾਂ ਨੇ ਪਾਣੀ ਦੀ। ਆਪਾਂ ਨੇ ਮਸਾਲੇ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕਾਂਗੇ। ਢੱਕ ਕੇ ਜਿਹੜਾ ਆਪਾਂ ਮਸਾਲੇ ਨੂੰ ਬਣਾਵਾਂਗੇ। ਗੈਸ ਜਿਹੜਾ ਆਪਾਂ ਨੇ ਉਹ ਸਿਮ ਕਰ ਦੇਣਾ। ਹਾਂਜੀ, ਆਪਾਂ ਨੇ ਦੋ ਮਿੰਟ ਬਾਅਦ ਚੱਕਿਆ, ਦੇਖੋ ਜਿਹੜਾ ਸਾਡਾ ਮਸਾਲਾ ਉਹਦਾ ਰੰਗ ਵੀ ਬਦਲ ਗਿਆ ਤੇ ਮਸਾਲੇ ਨੇ ਜਿਹੜਾ ਤੇਲ ਵੀ ਛੱਡਤਾ। ਹੁਣ ਜਿਹੜਾ ਮਸਾਲਾ ਸਾਡਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਤੇ ਹੁਣ ਪਾਵਾਂਗੇ ਆਪਾਂ ਮਲਾਈ। ਮਲਾਈ ਨੂੰ ਅਸੀਂ ਪਹਿਲਾਂ ਚਮਚ ਦੇ ਨਾਲ ਚੰਗੀ ਤਰ੍ਹਾਂ ਘੋਲ ਲਿਆ, ਇਹਦਾ ਇੱਕ ਤਾਂ ਪੇਸਟ ਜਿਹਾ ਬਣ ਗਿਆ। ਆਪਾਂ ਜਿਹੜੀ ਮਲਾਈ ਉਹ ਮਸਾਲੇ ਦੇ ਵਿੱਚ ਪਾ ਦੇਵਾਂਗੇ। ਇਹ ਸਬਜ਼ੀ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ, ਇੱਕ ਵਾਰੀ ਆਪ ਵੀ ਜ਼ਰੂਰ ਬਣਾਇਓ। ਹਾਂਜੀ, ਮਲਾਈ ਨੂੰ ਆਪਾਂ ਨੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਕੇ ਦੇਖੋ ਜਿਹੜੀ ਸਾਡੀ ਸਬਜ਼ੀ ਆ ਉਹ ਕਿੰਨੀ ਵਧੀਆ ਲੱਗਦੀ ਹੈ ਦੇਖਣ ਵਿੱਚ, ਖਾਣ ਵਾਸਤੇ ਇਹਦੀ ਵੀ ਜ਼ਿਆਦਾ ਟੇਸਟੀ ਹੋਊਗੀ। ਤੇ ਦੇਖੋ ਹੁਣ ਆਪਾਂ ਇਹਨੇ ਹੌਲੀ ਹੌਲੀ ਜਿਹੜਾ ਰੰਗ ਆ ਉਹ ਜਿਹੜਾ ਬਦਲ ਜਾਣਾ। ਹਾਂਜੀ, ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕ ਦੇਵਾਂਗੇ। ਹਾਂਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਆਪਾਂ ਪਾਇਆ ਅੱਧਾ ਚਮਚ ਧਨੀਆ ਪਾਊਡਰ। ਜਿਹੜਾ ਧਨੀਆ ਪਾਊਡਰ ਉਹ ਪਾਣੀ ਨੂੰ ਜਿਹੜਾ ਖੁਸ਼ਕ ਕਰ ਲੈਂਦਾ। ਦੇਖੋ ਹੁਣ ਆਪਾਂ ਨੇ ਧਨੀਆ ਪਾਊਡਰ ਪਾਇਆ, ਪਾਊਡਰ ਪਾਉਂਦੇ ਸਾਰ ਜਿਹੜਾ ਤਰੀ ਹੈ ਜਿਹੜੀ ਸਾਡੀ ਉਹ ਥੋੜ੍ਹੀ ਜਿਹੀ ਖੁਸ਼ਕ ਹੋ ਗਈ। ਇਹ ਜਿਹੜੀ ਸਬਜ਼ੀ ਹੈ ਬਹੁਤ ਹੀ ਸਵਾਦਿਸ਼ਟ ਬਣਦੀ ਹੈ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਇਹਨੂੰ ਪੰਜ ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਹਾਂਜੀ, ਹੁਣ ਦੇਖੋ ਜਿਹੜੀ ਸਾਡੀ ਸਬਜ਼ੀ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾਵਾਂਗੇ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਇੱਕ ਦਿਨ ਦੀ ਮਲਾਈ ਜਾਂ ਦੋ ਦਿਨ ਦੀ ਮਲਾਈ, ਤਿੰਨ ਦਿਨ ਦੀ ਮਲਾਈ ਆਪਾਂ ਇਕੱਠੀ ਕਰ ਸਕ ਕਰਕੇ ਫਿਰ ਆਪਾਂ ਇਹ ਸਬਜ਼ੀ ਨੂੰ ਬਣਾ ਸਕਦੇ ਹਾਂ।
ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਲੇਟ ਤੇ। ਆਪਾਂ ਜਿਹੜੀ ਸਾਰੀ ਇਹ ਸਬਜ਼ੀ ਇੱਕ ਪਲੇਟ ਦੇ ਵਿੱਚ ਕੱਢ ਲਈ ਤੇ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਡੈਕੋਰੇਟ ਵੀ ਕਰਤਾ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਜਿੱਦਾਂ ਹੀ ਇਹਨੂੰ ਅੱਧਾ ਘੰਟਾ ਹੋ ਜਾਊਗਾ ਪਈ ਨੂੰ, ਤੇ ਜਿਹੜਾ ਇਹਦਾ ਕਲਰ ਹੈ ਤੇ ਜਿਹੜੇ ਇਹਦੇ ਉੱਪਰ ਘਿਓ ਆ ਮਲਾਈ ਚੋਂ ਨਿਕਲਿਆ, ਉਹ ਬਹੁਤ ਹੀ ਵਧੀਆ ਬਣਦਾ। Thank you ਜੀ।